ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ 8 ਅਗਸਤ ਨੂੰ ਬਣਾ ਰਹੇ ਹੈਗੇ ਤੇ ਕਿਸਾਨ ਵੀਰ ਜਿਹੜਾ ਮੱਕੀ ਲਾ ਰਿਹਾ ਹੈਗਾ, ਝੋਨੇ ਦੀ ਫਸਲ ਦੇ ਥਾਵੇਂ ਜਿਹੜੀ ਮੱਕੀ ਲੱਗ ਰਹੀ ਹੈ। ਮੇਰੇ ਨਾਲ ਸਤਨਾਮ ਆ ਬਾਈ। ਬਾਈ ਸਤਨਾਮ, ਕੀ ਹਾਲ ਚਾਲ ਹੈ?
ਵਧੀਆ ਬਾਈ, ਠੀਕ ਠਾਕ।
ਸਤਨਾਮ ਕਹਿੰਦੇ ਮੰਮਾ ਮੱਕੀ, ਕਹਿੰਦੇ ਤੋਬਾ ਤੋਬਾ ਕਰਾਤੀ ਹੈ, ਸਾਰਿਆਂ ਨੇ ਕੰਨਾਂ ਨੂੰ ਹੱਥ ਲਾ ਲਏ ਬਾਈ।
ਜਮਾ ਲਵਾਉਂਦੀ ਆ ਬਾਈ, ਕੋਈ ਗੱਲ ਨਹੀਂ।
ਤੇ ਤੂੰ ਦੁਬਾਰੇ ਫੇਰ ਪੰਗਾ ਲੈ ਲਿਆ।
ਬਸ ਆਈਂ ਆ ਫਿਰ, ਇਹਦਾ ਯਾਰ ਦਿਲ ਚਾਹੀਦਾ ਹਨਾ, ਕੁਛ ਨਹੀਂ ਹੁੰਦਾ ਇਹਦਾ ਫਿਰ, ਚਾਹੇ ਇਹੋ ਜਿਹਾ ਕੁਛ ਤਾਂ ਹੁੰਦਾ ਹੀ ਹੁੰਦਾ।
ਕਿਸਾਨ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ, ਤੂੰ ਝੋਨੇ ਦੀ ਥਾਵੇਂ ਬਦਲ ਦੇ ਵਿੱਚ ਹਨਾ ਮੱਕੀ ਲਾ ਰਿਹਾ ਹੈਗਾ, ਕੀ ਕਾਰਨ ਹੈ ਵੀ ਕਿਉਂ ਲਾ ਰਿਹਾ ਹੈਗਾ?
ਕੁਛ ਤਾਂ ਬਾਈ ਯਾਰ ਪਾਣੀ ਕਰਕੇ ਲਾ ਰਹੇ ਹੈਗੇ, ਕੁਛ ਯਾਰ ਕੁਛ ਵੀ ਆ, ਮੈਂ ਨਾ ਆਪਾਂ ਵੱਖਰਾ ਕਰਨਾ ਚਾਹੁੰਦੇ ਬਾਈ ਯਾਰ।
ਵੀ
ਇੱਕ ਚੀਜ਼ 'ਚ ਹੀ ਵੜੀ ਜਾਂਦੇ ਬਾਰ-ਬਾਰ ਯਾਰ, ਇੱਕ ਉਹੀ ਉੱਥੇ ਹੀ ਚੱਲੀ ਜਾਂਦਾ ਕੰਮ ਉੱਥੇ ਹੀ। ਨਾਲੇ ਫਿਰ ਮਗਰ ਆਪਾਂ ਧਰਨੇ ਲਾਈ ਇਹਨਾਂ ਨੂੰ, ਜੀਰੀ ਦਾ ਰੇਟ ਨਹੀਂ ਮਿਲਿਆ ਸਾਡਾ, ਸਾਡੀ ਜੀਰੀ ਚੱਕ ਲਓ, ਫਲਾਨਾ ਕਰ ਲਓ, ਕਾਹਤੋਂ ਬਾਈ ਮਿੰਨਤਾਂ ਕਰਦੇ ਹੋ ਗੌਰਮੈਂਟ ਦੀਆਂ ਯਾਰ।
ਠੀਕ ਹੈ।
ਆਪਾਂ ਬਦਲ ਆਪਦਾ ਯਾਰ ਚਾਰ ਪਾਓ ਵੇਚੋ, ਆਪਾਂ ਨੂੰ ਪਤਾ ਹੁਣ ਜਿਹੜੀ ਚੀਜ਼ ਆਉਣ ਵਾਲੇ ਚੀਜ਼ ਦੀ ਆਪਣੀ ਮੰਨ ਕੇ ਚੱਲ ਵੀ ਡਿਮਾਂਡ ਹੈ, ਚੱਲੋ ਹੀ ਉਵੇਂ ਬਾਈ ਯਾਰ, ਲੋੜ ਹੀ ਨਹੀਂ ਆਪਾਂ ਨੂੰ ਯਾਰ, ਐਵੇਂ ਆਪਾਂ ਕਿਉਂ ਧਰਨੇ ਲਾਉਣੇ ਮਗਰੋਂ ਯਾਰ।
ਠੀਕ ਹੈ।
ਠੀਕ ਹੈ ਨਾ ਗੱਲ?
ਵੀ ਯਾਰ ਬਦਲ ਚਾਹੀਦਾ ਹੈਗਾ।
ਬਦਲ ਚਾਹੀਦਾ ਬਾਈ ਯਾਰ। ਹੁਣ ਜੇ ਬਾਈ ਮੈਨੂੰ ਐਸਾ ਜੇ ਅੱਧਾ ਪੰਜਾਬ ਆਪਣਾ ਮੱਕੀ ਲਾਉਂਦਾ ਹੋਵੇ, ਅੱਧਾ ਕੋਈ ਹੋਰ ਫਸਲ ਲਾਉਂਦਾ ਹੋਵੇ, ਫਿਰ ਕੋਈ ਚੀਜ਼ ਰੁਲਦੀ ਨਹੀਂ ਹੈਗੀ ਬਾਈ ਯਾਰ।
ਸਹੀ ਹੈ।
ਜਦੋਂ ਆਮ ਹੁਣ ਮੈਨੂੰ ਹਰੇਕ ਥਾਂ ਜੀਰੀ ਆ ਹਨਾ, ਜਿਹੜੀ ਚੀਜ਼ ਦੀ ਆਮੀ ਉਹਦੀ ਬਰਬਾਦੀ ਤਾਂ ਹੋਣੀ ਆ ਬਾਈ ਯਾਰ।
ਤੇ ਬਾਈ ਜਿਹੜਾ ਪਹਿਲਾ ਸੀਜ਼ਨ ਲੰਘਿਆ ਹੈਗਾ ਮੱਕੀ ਦਾ, ਕਿੰਨੇ ਕਿੱਲੇ ਲਾਈ ਦੀ ਮੱਕੀ ਦੇ?
ਮੇਰੇ 14 ਕਿੱਲੇ ਲਾਏ ਹੋਏ ਸੀ ਬਾਈ।
14 ਕਿੱਲੇ ਮੱਕੀ ਲਾਈ ਸੀਗੀ।
ਹਾਂ।
ਹੁਣ ਜਿਹੜਾ ਤੁਸੀਂ ਦਿਮਾਗ ਦੇ ਵਿੱਚ ਧਾਰਿਆ ਸੀਗਾ ਵੀ ਕਿੰਨੇ ਕਿੱਲੇ ਮੱਕੀ ਦੇ ਲਾਉਣੇ ਨੇ?
ਹੁਣ ਬਾਈ ਮੈਂ ਪੰਜ ਲਾਉਣੇ ਸੀਗੇ ਆਹ।
5 ਕਿੱਲੇ ਮੱਕੀ ਦੇ ਲਾਉਣੇ ਸੀ, ਉਹ ਵੀ ਤੁਹਾਨੂੰ ਗੱਲ ਦੱਸ ਦਿਆਂਗੇ।
ਹਾਂ।
ਉਹ ਵੀ ਤੁਹਾਨੂੰ ਗੱਲ ਸ਼ੇਅਰ ਕਰਦੇ ਆ ਵੀ ਕੀ ਕਾਰਨ ਹੋਇਆ, ਕਿੰਨੀ ਲਾ ਰਹੇ ਆ ਮੱਕੀ?
ਮੈਂ ਤਾਂ ਬਾਈ ਪੰਜ ਲਾਉਣੇ ਸੀਗੇ, ਪੰਜੇ ਹੀ ਉੱਥੇ ਗੌਰਮੈਂਟ ਚ ਲਿਖਿਆ ਤੇ ਸੀਗੇ ਵੀ ਮੈਂ ਪੰਜੇ ਲਾ ਰਿਹਾ ਹੈਗਾ ਖੇਤੀਬਾੜੀ ਵਿਭਾਗ ਵਾਲਿਆਂ ਨੂੰ। ਪਰ ਯਾਰ ਜਿਵੇਂ ਕਹਿਣਾ ਵੀ ਰਿਸ਼ਤੇਦਾਰਾਂ ਨੇ ਵਿੱਚ ਹੀ ਮੰਨ ਲਾ ਵੀ ਮਿੱਤਰ ਬੈਲੀਆਂ ਨੇ, ਆਂਢ ਗੁਆਂਢ, ਬਸ ਉਹ ਗੱਲ ਵੀ ਤੈਨੂੰ ਪਤਾ ਹੀ ਆ ਆਪਣੇ ਕੀ ਚੱਲਦੀ ਅੱਜ ਕੱਲ੍ਹ।
ਬਾਈ ਕਹਿੰਦਾ ਬਾਈ ਕਹਿੰਦਾ ਇੰਨਾ ਕੁ ਤੰਗ ਕੀਤਾ ਮੈਨੂੰ, ਰਿਸ਼ਤੇਦਾਰਾਂ ਦੇ ਫੋਨ ਲੱਗੇ, ਹੋਰ ਮਿੱਤਰਾਂ ਨੇ ਵੀ, ਮੇਰੇ ਮੈਂ ਵੀ ਕਿਹਾ ਯਾਰ ਖੁਦ ਵੀ ਯਾਰ ਇਹ ਤਾਂ ਯਾਰ ਆਪਾਂ ਵੀ ਝੋਨਾ ਲਾ ਯਾਰ ਹਨਾ, ਵੀ ਤੂੰ ਰਿਸਕ ਲੈ ਰਿਹਾ ਹੈਗਾ।
ਲਾਉਣ ਨਹੀਂ ਦਿੱਤੇ ਉਹ ਚੀਜ਼।
ਠੀਕ ਹੈ, ਕਿਉਂਕਿ ਆਪਾਂ ਨੂੰ ਪਤਾ ਯਾਰ ਝੋਨਾ ਵੀ ਸਿੱਧਾ ਹੋ ਰਿਹਾ ਹੈਗਾ ਹਨਾ, ਵੀ ਯਾਰ ਦੋ ਵਾਰੀ ਰੇਹ ਪਾ ਹੋਰ ਹਨਾ, ਵੀ ਆਪਾਂ ਨੂੰ ਸਿਰ ਢੱਕਣਾਗਾ ਵੀ ਹੋ ਰਿਹਾ ਹੈਗਾ। ਪਰ ਯਾਰ ਜਿਹੜੀ ਮੱਕੀ ਹੈਗੀ, ਮੱਕੀ ਮੈਂ ਕਿਹਾ ਬਹੁਤ ਮਿਹਨਤ ਲਊਗੀ ਵੀ ਓਨੇ ਰੁਪਈਆਂ ਦੀ ਹੋ ਜੂਗੀ, ਪਰ ਬਾਈ ਦਾ ਇੱਕ ਯਾਰ ਸਟੈਂਡ ਲਾ ਲਾ, ਪਰ ਦਿਲ ਲਾ ਲਾ ਹਨਾ, ਵਿਸ਼ਵਾਸ ਲਾ ਲਾ ਵੀ ਇਹਨੇ ਬਦਲ ਲਿਆਉਣ ਬਾਰੇ ਸੋਚਿਆ ਹੈਗਾ ਹਨਾ।
ਦੋ ਯਾਰ ਬਾਈ ਯਾਰ, ਜਿਹੜੀ ਚੀਜ਼ ਦੀ ਆਪਾਂ ਸਰਧਾ ਕਰ ਲਈ ਹਨਾ, ਉਹ ਚੀਜ਼ ਪੂਰੀ।
2 ਕਿੱਲੇ ਹੁਣ ਸਤਨਾਮ ਮੱਕੀ ਲਾ ਰਿਹਾ ਹੈ, ਮੱਕੀ ਕਿਹੜਾ ਬੀਜ ਲਾ ਰਿਹਾ ਹੈਗਾ?
ਬਾਈ 7750 ਸਿੰਜੈਂਟਾ ਦਾ।
ਜਿਹੜਾ ਪਹਿਲਾਂ ਲਾਇਆ ਉਹੀ ਲਾ ਰਹੇ।
ਉਹੀ ਲਾਉਂਗਾ ਤਾਂ। ਮਨ ਚ ਘਰ ਕਰਿਆ ਹੋਇਆ, ਜਿਵੇਂ ਕਹਿੰਦੇ ਵੀ ਉਹ ਵਧੀਆ ਚੀਜ਼ ਆ ਯਾਰ ਉਹ।
ਠੀਕ ਹੈ।
ਵਧੀਆ ਵੀ ਆ।
ਤੇ ਹੁਣ ਮੱਕੀ ਬੀਜਣ ਤੋਂ ਪਹਿਲਾਂ ਕਿੰਨਾ ਕੀ ਗੱਲਬਾਤ ਕਰ ਰਹੇ, ਕਿੰਨਾ ਬੀਜ ਪਾ ਰਹੇ ਹੈ?
ਪਹਿਲਾਂ ਦੇਖ ਵਾਹਣ ਵਾਹ ਕੇ ਮੱਕੀ ਪਹਿਲਾਂ ਇਹਦੇ ਵਿੱਚ ਹੈਗੀ ਸੀਗੀ, ਕੰਪਿਊਟਰ ਕਰਾ ਲਵਾਤਾ। ਕੰਪਿਊਟਰ ਕਰਾ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ ਪਾਇਆ ਹੈਗਾ 20 ਕਿਲੋ ਦਾ ਜ਼ਿੰਕ ਪਾਤਾ ਕਿੱਲੇ ਦਾ।
ਠੀਕ ਹੈ।
ਤੇ ਡੇਢ ਗੱਟਾ DAP ਦਾ ਤੇ ਡੇਢ ਹੀ ਪੋਟਾਸ਼ ਦਾ।
ਡੇਢ ਹੀ ਪੋਟਾਸ਼ ਦਾ।
ਹਾਂ, ਤੇ ਕਿੱਲਾ ਬੋਰੀ ਯੂਰੀਆ ਪਾਉਂਗਾ।
ਕਿੱਲਾ ਯੂਰੀਆ। ਆ ਜਿਹੜੀ ਮੱਕੀ ਆ ਸਿੰਜੈਂਟਾ ਦੀ ਬੀਜ ਹੈ।
ਦਾ ਪਾਤਾ ਬਾਈ ਡੇਢ ਗੱਟੇ।
ਇੱਕ ਸੁਪਰ ਦਾ ਪਾਤਾ। ਜਿਹੜਾ ਆਹ ਬੀਜ ਹੈਗਾ ਹਨਾ ਮੱਕੀ ਦਾ, ਕੈ ਕਿਲੋ ਪਾ ਰਹੇ ਕਿੱਲੇ ਦਾ ਹੁਣ?
ਇਹ ਬਾਈ ਮੈਂ ਪਾਉਂ ਹੁਣ ਘੱਟੋ ਘੱਟ 13-14 ਕਿਲੋ ਕਿੱਲੇ ਦਾ ਪਾਉਂ।
ਠੀਕ ਹੈ।
ਚਾਰ ਬੈੱਡਾਂ ਤੇ?
ਚਾਰ, ਇੱਕ ਬੈੱਡ ਤੇ ਚਾਰ ਖੁੱਡ ਲਾਉਂ ਬਾਈ।
ਸਤਨਾਮ, ਇੱਕ ਤਾਂ ਜਿਹੜੇ ਮੌਕੇ ਦੀ ਮੌਜੂਦਾ ਸਰਕਾਰ ਆ ਗਈ, ਮਾਨ ਸਰਕਾਰ ਹਨਾ, ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ, ਉਹਨਾਂ ਨੇ ਇੱਕ ਸਬਸਿਡੀ ਦਿੱਤੀ ਹੈਗੀ, ਉਹ ਕਿੰਨੀ ਸਬਸਿਡੀ ਕਿੱਲੇ ਦਿੱਤੀ ਹੈ ਹੁਣ?
ਬਾਈ ਹਲੇ ਕਹਿ ਨਹੀਂ ਸਕਦੇ, ਦੇਖ ਮਿਲੇ ਤੋਂ ਆਪਾਂ ਜਦੋਂ ਮਿਲ ਗਈ ਹਨਾ, ਆਪਾਂ ਫੇਰ ਗੱਲ ਕਹਾਂਗੇ।
ਵੀ ਆਈਡੀਆ ਉਹਨਾਂ ਨੇ ਲਾਂਚ ਕੀਤਾ ਕਿੰਨਾ, 7000 ਕਿੱਲੇ ਦਾ ਕੀਤਾ ਕਿ 14,000?
ਸੁਣਦੇ ਆ ਨਾ ਗੱਲਾਂ ਸੁਣਦੇ, ਕੋਈ 4500 ਕਹੀ ਜਾਂਦਾ, ਕੋਈ 7000 ਕਹੀ ਜਾਂਦਾ ਯਾਰ। ਬਾਕੀ ਮਿਲੇ ਤੋਂ ਜਾਣੇ, ਜੇ ਆਪਾਂ ਜਦੋਂ ਆਪਾਂ ਨੂੰ ਮਿਲ ਗਿਆ ਆਪਾਂ ਦੱਸਾਂਗੇ ਬਾਈ ਕੱਲੀ ਕੱਲੀ ਗੱਲ ਵੀ ਆਪਾਂ ਨੂੰ ਆਹ ਚੀਜ਼ ਐ ਹੋਈ ਆ
ਵੀ ਇੱਕ ਵਾਰ ਤੁਸੀਂ ਜਿਹੜੇ ਖੇਤੀਬਾੜੀ ਮਹਿਕਮੇ ਨਾਲ ਜਿਹੜਾ ਮਤਲਬ ਆਪਣੇ ਬਰਨਾਲਾ ਦੇ ਵਿੱਚ ਨੇ, ਉਹਨਾਂ ਨਾਲ ਅਟੈਚ ਹੋ ਚੁੱਕੇ ਹੋਗੇ।
ਉਹਨਾਂ ਨਾਲ ਅਟੈਚ ਹੋ ਗਏ ਵੀਰੇ।
ਵੀ ਤੁਸੀਂ ਇਹ ਜਿਹੜਾ ਲਿਖਿਆ ਚੁੱਕੇ ਹੋਗੇ ਵੀ ਅਸੀਂ ਬਦਲ ਦੇ ਵਿੱਚ ਝੋਨੇ ਦੇ ਥਾਵੇਂ ਮੱਕੀ ਲਾ ਰਹੇ ਹਾਂ।
ਹਾਂ, ਠੀਕ ਹੈ। ਚਾਹੇ ਤੁਸੀਂ ਚਾਰ ਪਾਓ, ਚਾਹੇ ਇਹਨੂੰ ਪਕਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜੀਰੀ ਨਹੀਂ ਲਾਉਣੀ ਹੈਗੀ।
ਪਰ ਜੀਰੀ ਨਹੀਂ ਲਾਉਣੀ ਹੈਗੀ। ਚਲੋ ਵਧੀਆ ਬਾਈ, ਤੈਨੂੰ ਇੱਕ ਹੌਸਲਾ ਦੇਣ ਦੇ ਨਾਂ ਤੇ ਹਨਾ ਵੀਡੀਓ ਬਣਾ ਰਹੇ ਹਾਂ। ਸੋ ਜਿਹੜੇ ਭਰਾਵਾਂ ਨੂੰ ਇਹ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਦਿਲ ਬਹੁਤ ਵੱਡਾ ਕਰਕੇ ਮੱਕੀ ਬੀਜੂਗੀ। ਹੁਣ ਝੋਨਾ ਤਾਂ ਹਰੇਕ ਲਾ ਦਿੰਦਾ ਹੈ, ਪਰ ਬਦਲ ਦੇ ਵਿੱਚ ਜਿਹੜਾ ਝੋਨੇ ਦੀ ਜਗ੍ਹਾ ਮੱਕੀ ਲਾਉਣੀ ਹੈ, ਉਹ ਬਹੁਤ ਵੱਡੀ ਗੱਲ ਹੈਗੀ, ਦਿਲ ਪੱਥਰ ਵਰਗਾ ਕਰਕੇ।
ਬਾਕੀ ਬਾਈ ਯਾਰ ਮੇਰਾ ਨਾ ਇੱਕ ਨੰਬਰ ਪਾ ਦੀ, ਜੇ ਕੋਈ ਬੰਦੇ ਨੇ ਵੀ ਮੰਨ ਕੇ ਚੱਲ ਕਿਸੇ ਕਿਸਾਨ ਨੇ ਆ ਵੀ ਆਹ ਟਾਈਮ ਦੇ ਵਿੱਚ ਮੱਕੀ ਕੀਤੀ ਹੋਵੇ ਇਦੋਂ ਪਹਿਲਾਂ ਵੀ ਕਿਵੇਂ ਰਹੀ ਹੈ, ਕੀ ਰਿਜ਼ਲਟ ਰਹੇ ਨੇ ਜਾਂ ਕੀ ਕਿਵੇਂ ਉਹਨੇ ਕਰੀ ਸੀ ਹਨਾ।
ਠੀਕ ਹੈ।
ਮੇਰੇ ਨਾਲ ਬਾਈ ਬਣ ਕੇ ਕਾਲ ਤੇ ਜ਼ਰੂਰ ਗੱਲ ਕਰੇ। ਮੈਨੂੰ ਮੇਰਾ ਨੰਬਰ ਬਾਈ 787265439 ਨੰਬਰ ਆ ਮੇਰਾ।
ਨੰਬਰ ਬੋਲ ਦੇ ਸਤਨਾਮ। ਠੀਕ ਹੈ।
ਜੱਸਾ ਪਿੰਡ ਆ ਬਾਈ ਬਣ ਕੇ ਮੈਨੂੰ ਜ਼ਰੂਰ ਦੱਸੇ ਜੇ ਕਿਸੇ ਨੇ ਪਹਿਲਾਂ ਕਰਿਆ ਬਾਈ ਯਾਰ, ਕਿਉਂ ਤਜਰਬਾ ਹੁੰਦਾ ਬਾਈ ਹਰੇਕ ਬੰਦੇ ਦਾ, ਮੈਂ ਐਤਕੀ ਮੈਨੂੰ ਤਜਰਬਾ ਹੀ ਆਊਗਾ ਇਹਦਾ।
ਬਿਲਕੁਲ।
ਵੀ ਕੀ ਸਿਸਟਮ ਆ, ਜੇ ਇਦੋਂ ਪਹਿਲਾਂ ਕਿਸੇ ਨੇ ਕੀਤਾ ਤਾਂ ਬਾਈ ਬਣ ਕੇ ਮੈਨੂੰ ਜ਼ਰੂਰ ਦੱਸੇ ਯਾਰ।
ਸਤਨਾਮ, ਜਿਵੇਂ ਸਿੰਜੈਂਟਾ ਦੀ ਬੀਜ ਰਿਹਾ ਮੱਕੀ ਤੂੰ, ਇਹ ਜਿਹੜਾ ਮਹਿਕਮੇ ਵਾਲੇ ਨੇ ਆਪਣੇ ਖੇਤੀਬਾੜੀ ਮਹਿਕਮੇ ਵਾਲੇ ਨੇ, ਉਹਨਾਂ ਨਾਲ ਸੰਪਰਕ ਕੀਤਾ ਵੀ ਮੱਕੀ ਇਹੀ ਲੱਗਦੀ ਆ ਹੁਣ ਕਿ ਜਾਂ ਹੋਰ ਵੀ ਹੈਗੇ ਨੇਗੇ ਵੀ ਜਿਹੜੇ ਹੁਣ ਦੀ ਰੁੱਤ ਦੇ ਵਿੱਚ ਲੱਗਦੇ ਨੇ?
ਉਹ ਯਾਰ ਬਾਈ ਉਹਨਾਂ ਨੇ ਵੀ ਕਰਿਆ ਸੀ ਕਹਿੰਦੇ ਮੈਂ ਕਨੈਕਟ, ਉਹ ਕਹਿੰਦੇ ਬਾਈ ਵੀ ਤੂੰ ਲੇਟ ਹੋ ਚੁੱਕਿਆ ਬਾਹਲਾ ਕਹਿੰਦੇ।
ਅੱਛਾ।
ਹਾਂ ਵੀ ਬਾਹਲਾ ਲੇਟ ਹੋ ਗਿਆ ਨਾ, ਇਦੋਂ ਪਹਿਲਾਂ ਇੱਕ ਮਹੀਨਾ ਮੱਕੀ ਤੇਰੀ ਵੀ ਟਾਈਮ ਸੀ ਉਦੋਂ ਮੱਕੀ ਦਾ, ਜਿਹੜਾ ਮਰਜ਼ੀ ਵੀ ਲਾਉਂਦਾ ਵੀ ਠੰਡ ਪੈਣ ਲੱਗ ਜੂ ਮੂਹਰੇ ਐ ਹੋ ਜੂ। ਆਪਾਂ ਮੈਂ ਯਾਰ ਕੁਛ ਨਹੀਂ ਹੁੰਦਾ, ਦੇਖੀ ਜਾਊ ਯਾਰ, ਰੱਬ ਨੇ ਜਿਹੜਾ ਦੇਤਾ ਠੀਕ ਆ, ਉਹਦਾ ਪਤਾ ਹੀ ਆਪਾਂ ਨੂੰ ਜਿੰਨਾ ਦੇਣਾ ਕਿ ਨਹੀਂ।
ਬਿਲਕੁਲ। ਬਾਕੀ ਯਾਰ ਲਿਸਟਾਂ ਦੇ ਵਿੱਚ ਹੈਗੀਆਂ ਨੇ 28 29 ਲਿਸਟਾਂ ਦੇ ਵਿੱਚ ਜਿਹੜੇ ਨਾਮ ਹੈਗੇ ਨੇਗੇ ਮੱਕੀ ਦੇ, ਯਾਨੀ ਕਿ ਝੋਨੇ ਦੇ ਬਦਲ ਦੇ ਵਿੱਚ ਆਪਾਂ ਲਾ ਸਕਦੇ ਆਂਗੇ। ਬਾਕੀ ਬਾਈ ਯਾਰ ਤੇਰਾ ਮੈਂ ਕਹੂੰਗਾ ਬਹੁਤ ਬਹੁਤ ਧੰਨਵਾਦ ਹਨਾ, ਜਿੰਨੀ ਕਾਮਯਾਬ ਹੁੰਦੀ ਹੈ ਮੱਕੀ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਸਿੱਟਾ ਕੱਢਾਂ ਵੀ ਕਿੰਨਾ ਕੁ ਝਾੜ ਦੇ ਦੂਗੀ ਹਨਾ। ਆਹ ਰੁੱਤ ਵਾਲੀ ਅੱਜ 8 ਅਗਸਤ ਨੂੰ ਆਪਾਂ ਲਾ ਰਹੇ ਹਾਂ। ਹਾਂ ਰਸੀ।
ਇਹ ਬਾਈ ਇੱਕ ਬੈੱਡ ਤੇ ਚਾਰ ਉਰੇ ਲਾਓ ਬਾਈ, ਉਹ ਵੀ ਦੱਸ ਦਿਓ।
ਚਾਰ ਲਾਏਗਾ?
ਚਾਰ ਲਾਉਂ ਬਾਈ।
ਹਾਂਜੀ।
ਅੱਛਾ।
8 ਕਿਲੋ ਵੀ ਪੈਂਦਾ ਕਿੱਲੇ ਦਾ, ਦੋ ਖੁੱਡ।
ਜਿਵੇਂ ਜਿਵੇਂ ਰਸੀ ਦੇ ਲਾਇਆ ਸੀਗਾ ਉਵੇਂ ਲਾਏਗਾ?
ਹਾਂ, ਉਵੇਂ ਬੀਜ ਰਿਹਾ।
ਅੱਛਾ, ਆ ਚਾਰੇ ਤਾਂ ਹੀ ਭਰ ਰੱਖੇ ਨੇ। ਜਿਹੜੀ ਮੇਨ ਗੱਲ ਹੈਗੀ ਵੀ ਇੱਕ ਬੈੱਡ ਤੇ ਪਹਿਲਾਂ ਦੋ ਖੁੱਡ ਹੁੰਦੇ ਸੀਗੇ, ਪਰ ਉਹ ਵੀ ਤੁਸੀਂ ਮਤਲਬ ਬਦਲਾ ਕੇ ਹੁਣ ਚਾਰੇ ਲਾਉਂਗੇ।
ਇਹ 32 ਇੰਚ ਦਾ ਬੈੱਡ ਆ ਪੂਰਾ।
32 ਇੰਚ ਤੇ ਚਾਰ
32 ਇੰਚ ਦਾ ਬੈੱਡ ਆ ਆਦੇ ਇੱਥੇ, ਇਹਦੇ ਨਾਲ ਹੀ ਡੀਏਪੀ ਡਿੱਗੂ ਤਾਹਾਂ ਤੋਂ ਆ ਕੇ, ਤੇ ਇੱਥੇ ਆ ਬੀ ਡਿੱਗਣਾਗਾ।
ਠੀਕ ਹੈ।
ਹਾਂ, ਇਹ 6-6 ਇੰਚ ਦੇ ਸੰਨ ਤੇ ਮੰਨ ਕੇ ਚੱਲ ਵੀ ਬੈੱਡ ਦੇ ਉੱਪਰ
6 ਇੰਚ ਦੇ
ਠੀਕ ਹੈ।
ਹਾਂ, ਜਿਵੇਂ ਆਮ ਆਪਾਂ 2 ਫੁੱਟ ਲਾਉਣੇ ਆ।
ਪੌਣੀ ਕੁ ਗਿੱਠ ਕਹਿ।
ਬਸ ਬਸ ਬਸ।
ਕਿੰਨਾ ਬੀ ਪੂ ਕਿੱਲੇ ਦਾ?
ਇਹ ਵੀ ਤੂੰ ਐ ਮੰਨ ਯਾਰ ਵੀ ਇੱਥੇ ਆਉਂ ਇਹ 8 ਕਿਲੋ ਪਾਉਂਦੇ ਜੇ ਆਪਾਂ ਮੰਨ ਕੇ ਵੀ ਚਾਰ ਖੁੱਡਾਂ ਚ ਪਾਈ ਇਹਦੇ ਵੀ।
ਠੀਕ ਹੈ ਬਾਈ।
ਬੈੱਡ ਤੇ ਦੋ ਖੁੱਡ ਆ। ਹੁਣ ਤੂੰ ਐ ਮੰਨ ਕੇ ਚੱਲ ਵੀ ਮੇਰੇ ਹਿਸਾਬ ਨਾਲ ਇਹ ਨਹੀਂ ਪਤਾ 16 ਕਿਲੋ ਹੀ ਪਾ ਦੇ ਇਹ, ਕੋਈ ਪਤਾ ਹੀ ਨਹੀਂ ਹਲੇ, ਕਹਿ ਨਹੀਂ ਸਕਦੇ ਕਿੰਨਾ ਪਾਊਗੀ।
ਠੀਕ ਹੈ।
ਹਾਂ।
ਇਹਦੇ ਕਿੰਨਾ ਪਿਆ ਸੀਗਾ ਰਸੀ ਦੇ?
ਰਸੀ ਦੇ ਕਿੰਨਾ ਮਿਲਿਆ?
14 ਕਿਲੋ ਪਤਾ ਨਹੀਂ ਹੈ ਨਾ?
13 14 ਕਿਲੋ ਪਾਇਆ ਸੀ। ਹਾਂ, ਇੰਨਾ ਕੁ ਪਿਆ ਸੀ।
ਇੰਨਾ ਕੁ ਪਿਆ ਸੀਗਾ। ਠੀਕ ਆ, ਬਸ ਫਿਰ ਇਹ ਹੁਣ ਦੋਨੇ ਬੈੱਡਾਂ ਦੇ ਉੱਪਰ 8 ਫੁੱਟ ਹੋ ਜਾਣਗੇ।
8 ਫੁੱਟ ਹੋਏ।
ਊਂ 4 ਲੱਗਦੇ ਨੇ।
ਚਾਰ ਲੱਗਦੇ ਨੇ।
ਡਬਲ ਹੋ ਗਿਆ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ, ਵੀਡੀਓ ਆਪਣੇ ਪੇਜ ਨਾਲ ਜੁੜੇ ਰਹੋ ਹਨਾ। ਆਹ ਸਾਰੀ ਆਪਾਂ A to Z ਜਿਹੜੀ ਜਾਣਕਾਰੀ ਸਾਂਝੀ ਕਰਾਂਗੇ ਵੀ ਕਿੰਨਾ ਝਾੜ ਹੈ, ਕਿਵੇਂ ਪੱਕਦੀ ਹੈ, ਕੀ ਛਿੱਟਾ ਨਿਕਲਦਾ ਇਹਦਾ। ਸੋ ਧੰਨਵਾਦ ਜੀ।